ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਸਾਨੂੰ ਜਾਣਾ ਪੈ ਗਿਆ ਦੋਰਾਹੇ। ਇਹ ਤੁਸੀਂ ਰੋਡ ਦੇਖ ਲਓ ਬਈ ਕਿਵੇਂ ਆ। ਇੱਥੇ ਸੜਕ ਨਾਂ ਦੀ ਤਾਂ ਕੋਈ ਚੀਜ਼ ਹੀ ਨਹੀਂ ਹੈ। ਦੋਰਾਹੇ ਤੇ ਜਿਹੜੀ ਨੀਲੋਂ ਨੂੰ ਨਹਿਰ ਦੇ ਨਾਲ ਨਾਲ ਸੜਕ ਆਉਂਦੀ ਹੈ, ਰੇਲਵੇ ਫਾਟਕ ਹੈ, ਓਏ ਹੋਏ, ਇੱਥੇ ਸਾਈਕਲ ਮੋਟਰਸਾਈਕਲ ਵਾਲਾ ਤਾਂ ਇੱਥੇ ਲੰਘ ਹੀ ਨਹੀਂ ਸਕਦਾ, ਇੰਨੀ ਧੂੜ, ਇੰਨੀ ਮਿੱਟੀ। ਔਰ ਸੜਕ ਬਣੀ ਨੂੰ ਪਤਾ ਨਹੀਂ ਕਿੰਨੀ ਦੇਰ ਹੋ ਗਈ ਯਾਰ। ਨੇੜੇ ਫਲਾਈਓਵਰ ਦਾ ਕੰਮ ਚੱਲਦਾ ਤਾਂ ਪਤਾ ਨਹੀਂ ਸਰਕਾਰਾਂ ਧਿਆਨ ਨਹੀਂ ਕਰਦੀਆਂ। ਦੱਸ ਠੇਕੇਦਾਰ ਨੂੰ ਕਹਿ ਕੇ ਫਲਾਈਓਵਰ ਚਲਾਇਆ ਜਾਵੇ, ਇਹਦਾ ਕੰਮ ਚਲਾਇਆ ਜਾਵੇ। ਨਾਲੇ ਡਬਲ ਲਾਈਨ ਲੰਘਦੀ ਹੈ ਇੱਥੇ ਲੁਧਿਆਣੇ ਵਾਲੀ। ਫਾਟਕ ਘੰਟਾ ਘੰਟਾ ਫਾਟਕ ਬੰਦ ਰਹਿੰਦਾ ਹੈ। ਔਰ ਤੁਸੀਂ ਦੇਖੋ ਰੋਡ ਦਾ ਹਾਲ, ਤੁਸੀਂ ਦੇਖ ਸਕਦੇ ਹੋ। ਮੈਂ ਪੂਰੇ ਪੰਜਾਬ 'ਚ ਇੱਦਾਂ ਦਾ ਰੋਡ ਨਹੀਂ ਕਿਤੇ ਦੇਖਿਆ। ਤਾਂ ਤੁਸੀਂ ਸਾਰੇ ਦੇਖ ਸਕਦੇ ਹੋ ਵੀ ਇਹਨੂੰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਰੋਡ ਨੂੰ ਪਹਿਲ ਦੇ ਆਧਾਰ 'ਤੇ ਬਣਾਇਆ ਜਾਵੇ, ਕਿਉਂਕਿ ਅਨੰਦਪੁਰ ਸਾਹਿਬ ਪ੍ਰੋਗਰਾਮ ਚੱਲਦੇ ਆ ਤੇ ਇੱਧਰੋਂ ਕਿੰਨੀ ਸੰਗਤ ਨੇ ਅਨੰਦਪੁਰ ਸਾਹਿਬ ਨੂੰ ਲੰਘਣਾ ਹੈ ਇਹਨਾਂ ਰੋਡਾਂ ਪਰ ਨੂੰ। ਦੇਖੋ, ਗੱਡੀਆਂ ਵੀ ਟੁੱਟਦੀਆਂ, ਖਰਾਬ ਵੀ ਹੁੰਦੀ ਆ, ਧੂੜ ਮਿੱਟੀ ਵੀ। ਇਹ ਜ਼ਰੂਰ ਸਰਕਾਰ ਤੱਕ ਪਹੁੰਚਾਇਓ। Thank you.